ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਲਈ ਇੱਕ ਬਹੁਤ ਵਧੀਆ ਮਕਾਨ ਲੈ ਕੇ ਆਇਆ। ਮਕਾਨ ਦਾ ਜਿਹੜਾ ਸਾਈਜ਼ ਹੈ ਉਹ ਤੀਹ ਇਹਦਾ ਫਰੰਟ ਹੈ ਤੇ ਪੰਤਾਲੀ ਇਹਦੀ ਲੰਬਾਈ ਹੈ। ਤੇ ਪਹਿਲਾ ਇਹ ਕਮਰਾ ਆ ਜਾਂਦਾ ਜੀ, ਬਿਲਕੁਲ ਡਾਊਨ ਸੀਲਿੰਗ ਦਾ ਕੰਮ ਜਿਹੜਾ ਹੋਇਆ ਹੋਇਆ ਹੈਗਾ, ਬਿਲਕੁਲ ਵਧੀਆ ਵਰਕ ਹੋਇਆ ਹੋਇਆ ਹੈਗਾ। ਥੱਲੇ ਜਿਹੜਾ ਫਰਸ਼ ਹੈ, ਸਾਫ ਸੁਥਰਾ ਘਰ ਹੈ ਜੀ। ਤੇ ਹੈ ਇਹਦੀ ਲੋਕੇਸ਼ਨ ਕੀ ਹੈ? ਇਹ ਨਾਲ ਕਮਰਾ ਆ ਗਿਆ ਜੀ। ਇਹਦੀ ਲੋਕੇਸ਼ਨ ਕੀ ਹੈ? ਬਿਲਕੁਲ ਜਿਹਨੂੰ ਆਪਾਂ ਕਹਿੰਦੇ ਹਾਰਟ ਆਫ ਰਾਮਪੁਰਾ ਨਾ, ਤੇ ਰਾਮਪੁਰੇ ਦਾ ਇਹ ਦਿਲ ਮੰਨਿਆ ਜਾਂਦਾ ਹੈ। ਇੱਥੇ ਕਿਉਂਕਿ ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈ ਇੱਥੇ ਅਵੇਲੇਬਲ ਹੈ, ਨੇੜੇ ਹਸਪੀਟਲ ਹੈ ਤੇ ਬਾਜ਼ਾਰ ਨੇ, ਸਭ ਕੁਝ ਇਹਦੇ ਅੱਗੇ ਪਿੱਛੇ ਹੈ। ਤੇ ਨਾਲ ਵਾਲੇ ਪਾਸੇ ਆਪਾਂ ਦੇਖ ਲਈਏ, ਅਹ ਜਿਹੜਾ ਇਹ ਫਰਸ਼ ਆ ਗਿਆ ਸੀ, ਬਹੁਤ ਵਧੀਆ ਵਰਕ ਹੋਇਆ ਹੋਇਆ ਜੀ। ਨਾਲ ਇਹ ਛੋਟਾ ਜਿਹਾ ਸਟੋਰ ਵੀ ਆ ਜਾਂਦਾ ਹੈ। ਹਾਂਜੀ, ਤੇ ਨਾਲ ਇਹ ਆ ਗਏ ਵਾਸ਼ਰੂਮ। ਵਾਸ਼ਰੂਮ ਬਿਲਕੁਲ ਤਿਆਰ ਨੇ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਨਾਲ ਇਹ ਆ ਗਿਆ ਜੀ, ਇਹ ਰੂਮ ਤਿਆਰ ਕੀਤਾ ਹੋਇਆ ਹੈ। ਠੀਕ ਹੈ ਜੀ, ਇਹ ਵੀ ਰੂਮ ਬਿਲਕੁਲ ਤਿਆਰ ਹੈ ਜੀ, ਡਾਊਨ ਸੀਲਿੰਗ ਵਗੈਰਾ ਸਭ ਕੰਮ ਹੋਇਆ ਹੋਇਆ ਹੈਗਾ। ਤੇ ਨਾਲ ਇੱਕ ਇਹ ਕਮਰਾ ਆ ਜਾਂਦਾ ਪਿਛਲੇ ਪਾਸੇ, ਇਹਦਾ ਵੀ ਬਿਲਕੁਲ ਵਰਕ ਹੋਇਆ ਹੋਇਆ, ਦੇਖੋ ਜੀ। ਤੇ ਕਿਉਂਕਿ ਘਰ ਦੇ ਉੱਪਰ ਹੀ ਜੇਕਰ ਦੇਖੀਏ ਤਾਂ ਬਹੁਤ ਪੈਸਾ ਲੱਗਿਆ ਹੋਇਆ ਹੈਗਾ। ਤੇ ਨਾਲ ਇਹ ਸਟੋਰ ਆ ਜਾਂਦਾ ਜੀ ਪਿਛਲੇ ਪਾਸੇ। ਦੋ ਇਹਨਾਂ ਨੇ ਇੱਕ ਤਰ੍ਹਾਂ ਦੇ ਦੋ ਸਟੋਰ ਬਣਾਏ ਹੋਏ ਆ। ਠੀਕ ਹੈ ਜੀ, ਇਹਦੀ ਜਿਹੜੀ ਲੰਬਾਈ ਅਹ ਲੰਬਾਈ ਪੰਤਾਲੀ ਤੇ ਚੌੜਾਈ ਜਿਹੜੀ ਹੈਗੀ ਆ ਇਹਦੀ ਹੈਗੀ ਆ ਤੀਹ। ਤੇ ਹੁਣ ਆਪਾਂ ਉੱਪਰ ਚੱਲਦੇ ਆਂ। ਆ ਇਸ ਤੋਂ ਬਾ- ਇਸ ਤੋਂ ਬਾਅਦ ਇਹ ਕਮਰਾ ਆ ਜਾਂਦਾ ਜੀ ਇੱਕ ਉੱਪਰਲੇ ਪਾਸੇ। ਠੀਕ ਹੈ ਜੀ, ਇਹ ਬਿਲਕੁਲ ਜੇ ਆਪਾਂ ਕਹਿ ਦਈਏ ਨਾ, ਇਹ ਕਰੀਮ ਹੈ ਰਾਮਪੁਰੇ ਦੀ। ਇਹਦੇ ਉੱਪਰਲੇ ਪਾਸੇ ਦਾ ਤੁਹਾਨੂੰ ਵਿਊ ਦਿਖਾ ਦੇਣਾ। ਤੇ ਨਾਲ ਵਾਲੇ ਪਾਸੇ ਅਹ ਚੱਲਦੇ ਆ ਆਪਾਂ। ਇਧਰਲੇ ਪਾਸੇ ਵਾਸ਼ਰੂਮ ਆ ਜਾਂਦੇ ਆ, ਵਾਸ਼ਰੂਮ ਇਹ ਸਾਹਮਣੇ ਆ ਗਿਆ ਜੀ। ਤੇ ਨਾਲ ਇਧਰਲੇ ਪਾਸੇ ਫੇਰ ਆ ਗਿਆ ਰੂਮ। ਠੀਕ ਹੈ ਜੀ, ਬਹੁਤ ਵਧੀਆ ਲੋਕੇਸ਼ਨ ਹੈ, ਬਹੁਤ ਸੋਹਣਾ ਮਕਾਨ ਹੈ ਜੀ। ਥੋੜਾ ਜਿਹਾ ਜਿਹੜੀ ਇਹਦੀ ਗਲੀ ਨੀਵੀਂ ਹੈ, ਗੱਡੀ ਨਹੀਂ ਖੈਰ ਘਰ ਦੇ ਵਿੱਚ ਆਉਂਦੀ, ਪਰ ਵੈਲਿਊ ਬਹੁਤ ਜ਼ਿਆਦਾ ਹੈ ਇਸ ਮਕਾਨ ਦੀ, ਬਹੁਤ ਜ਼ਿਆਦਾ ਵੈਲਿਊ ਹੈ। ਜੇਕਰ ਤੁਸੀਂ ਖਰੀਦਣਾ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਸਾਡੇ ਨਾਲ ਤੁਸੀਂ ਗੱਲ ਕਰ ਸਕਦੇ ਹੋ।